ਕਾਫੀ ਸਮੇਂ ਤੋਂ ਚੱਲੇ ਆ ਰਹੇ ਬਠਿੰਡਾ ਦੇ ਪਿੰਡ bhai rupa ਦੇ ਗੁਰਦੁਆਰਾ ਸਾਹਿਬ ਦੀ ਵਿਵਾਦਗ੍ਰਸਤ 161 ਕਿੱਲੇ ਜ਼ਮੀਨ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਬਜ਼ਾ ਲੈ ਲਿਆ ਹੈ। SGPC ਨੇ ਪੁਲਿਸ ਤੇ ਕਮੇਟੀ ਮੁਲਾਜ਼ਮਾਂ ਦੀ ਮੌਜੂਦਗੀ 'ਚ ਜ਼ਮੀਨ ਦਾ ਕਬਜ਼ਾ ਲਿਆ। ਪਿੰਡ bhai rupa 'ਚ ਇੱਕ ਦਿਨ ਪਹਿਲਾਂ ਹੀ ਪੁਲਿਸ ਬਲ ਤਾਇਨਾਤ ਕਰ ਦਿੱਤਾ ਗਿਆ ਸੀ। ਇਸ ਪੂਰੀ ਕਾਰਵਾਈ ਦੌਰਾਨ ਜ਼ਮੀਨ ਤੇ ਆਪਣਾ ਮਾਲਕੀ ਹੱਕ ਦੱਸਣ ਵਾਲੀ ਲੰਗਰ ਕਮੇਟੀ ਤੇ SGPC ਦਰਮਿਆਨ ਕੋਈ ਝੜਪ ਨਹੀਂ ਹੋਈ, ਕਿਉਂਕਿ ਕਮੇਟੀ ਵਾਲਿਆਂ ਦੀ ਪੂਰੀ ਤਿਆਰੀ ਦੇ ਚੱਲਦਿਆਂ ਦੂਜੀ ਧਿਰ ਨੇ ਸ਼ਾਇਦ ਚੁੱਪ ਰਹਿਣਾ ਹੀ ਠੀਕ ਸਮਝਿਆ। ਸ਼੍ਰੋਮਣੀ ਕਮੇਟੀ ਅਤੇ ਪਿੰਡ bhai rupa ਦੀ ਲੰਗਰ ਕਮੇਟੀ ਵਿਚਾਲੇ 161 ਏਕੜ ਜ਼ਮੀਨ ਨੂੰ ਲੈ ਕੇ ਲੰਬੇ ਸਮੇਂ ਤੋਂ ਵਿਵਾਦ ਚੱਲਦਾ ਆ ਰਿਹਾ ਹੈ। ਸ਼੍ਰੋਮਣੀ ਕਮੇਟੀ ਦਾ ਦਾਅਵਾ ਹੈ ਕਿ ਉਹ ਅਦਾਲਤੀ ਫੈਸਲਾ ਜਿੱਤ ਚੁੱਕੀ ਹੈ, ਜਿਸ ਕਰਕੇ ਉਹ ਜ਼ਮੀਨ ਦੀ ਮਾਲਕ ਹੈ। ਦੂਜੇ ਪਾਸੇ ਲੰਗਰ ਕਮੇਟੀ ਦਾ ਕਹਿਣਾ ਹੈ ਕਿ ਉਹਨਾਂ ਦੇ ਪੁਰਖਿਆਂ ਦੀ ਜ਼ਮੀਨ ਹੈ ਤੇ ਕਮੇਟੀ ਨੇ ਕੋਈ ਕੇਸ ਨਹੀਂ ਜਿੱਤਿਆ, ਬਲਕਿ ਧੱਕੇਸ਼ਾਹੀ ਨਾਲ ਜ਼ਮੀਨ ਤੇ ਕਬਜ਼ਾ ਕੀਤਾ ਹੈ। ਉਧਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ avtar singh ਨੇ ਲੰਗਰ ਕਮੇਟੀ ਦੇ ਇਲਜ਼ਾਮਾਂ ਨੂੰ ਸਿਰੇ ਤੋਂ ਨਕਾਰ ਕੇ ਸਬੂਤ ਪੇਸ਼ ਕਰਦਿਆਂ ਕਿਹਾ ਹੈ ਕਿ ਕਮੇਟੀ ਨੇ ਪੂਰੀ ਕਾਨੂੰਨੀ ਕਾਰਵਾਈ ਤਹਿਤ ਸੁਪਰੀਮ ਕੋਰਟ 'ਚ ਕੇਸ ਜਿੱਤਣ ਤੋਂ ਬਾਅਦ ਹੀ ਜ਼ਮੀਨ ਤੇ ਕਬਜ਼ਾ ਲਿਆ ਹੈ।
ਪਹਿਲਾਂ ਟ੍ਰਿਬਿਊਨਲ 'ਚ ਕੇਸ ਜਿੱਤਿਆ, ਇਹ ਗੁਰਦੁਆਰਾ ਸਾਹਿਬ ਹੈ। ਫਿਰ ਕੇਸ ਜਿੱਤਿਆ ਕਿ ਇਹ ਜ਼ਮੀਨ ਜਾਇਦਾਦ ਗੁਰਦੁਆਰਾ ਸਾਹਿਬ ਦੀ ਹੈ। ਫਿਰ ਸੁਪਰੀਮ ਕੋਰਟ ਤੱਕ ਕੇਸ ਗਿਆ। ਕਿਹੜੇ ਲੈਵਲ ਤੇ ਲੜੇ ਆ? ਲੜ ਲੈਂਦੇ ਕੇਸ, ਲੜੇ ਕਿਉਂ ਨਹੀਂ? ਲੰਗਰ ਕਮੇਟੀ ਉਦੋਂ ਕਿੱਥੇ ਸੀ? ਫਿਰ ਸੁਪਰੀਮ ਕੋਰਟ ਨੇ ਫੈਸਲਾ ਦਿੱਤਾ ਵੀ ਇਹ ਜ਼ਮੀਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਹੈ। ਜਿਨ੍ਹਾਂ ਤੋਂ ਕਬਜ਼ਾ ਲਿਆ ਉਹਨਾਂ ਦੇ ਨਾਲ ਬੜੇ ਪਿਆਰ ਨਾਲ ਅਸੀਂ ਫੇਰ ਵੀ ਅਮਨ ਸ਼ਾਂਤੀ ਨਾਲ ਕਬਜ਼ਾ ਲਿਆ।